ਪੰਜ ਜਿਹੜੇ ਵੱਡੇ ਮਹਾਨਗਰ ਨੇ, ਜਿਹਦੇ 'ਚ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ ਔਰ Bathinda, ਪ੍ਰਦੇਸ਼ ਵੱਲੋਂ ਇਹ ਤੈਅ ਹੋਇਆ ਕਿ ਇਹਨਾਂ ਪੰਜਾਂ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਜਿਹਦੇ ਤਹਿਤ ਅੱਜ ਤੁਹਾਨੂੰ ਵੀ ਇੱਥੇ ਮੌਕਾ ਦਿੱਤਾ ਹੈ। ਔਰ ਸਾਡੇ ਮਾਨਯੋਗ ਸੂਬੇ ਦੇ ਸਾਬਕਾ ਪ੍ਰਧਾਨ ਤੇ ਮੌਜੂਦਾ ਪਠਾਨਕੋਟ ਤੋਂ ਐਮਐਲਏ ਸ਼੍ਰੀ ਅਸ਼ਵਨੀ ਸ਼ਰਮਾ ਜੀ ਪ੍ਰੈਸ ਕਾਨਫਰੰਸ ਲਈ ਪਹੁੰਚੇ ਨੇ। ਪ੍ਰੈਸ ਦਾ ਜਿਹੜਾ ਅੱਜ ਕਾਨਫਰੰਸ ਦਾ ਵਿਸ਼ਾ ਹੈ, ਉਹ ਤੁਹਾਡੇ ਨਾਲ ਸਾਂਝਾ ਕਰਨਗੇ ਸਾਰਾ ਕਿ ਜੋ ਨਸ਼ਿਆਂ ਦੇ ਵਿਰੁੱਧ ਯੁੱਧ ਚਲਾਇਆ ਗਿਆ ਸੀ ਪੰਜਾਬ ਸਰਕਾਰ ਵੱਲੋਂ, ਉਹਦੇ ਤੇ ਇਹਨਾਂ ਨੇ ਪੀਸੀ ਕਰਨੀ ਹੈ। ਔਰ ਸਾਡੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਸਰੂਪ ਚੰਦ ਸਿੰਗਲਾ ਜੀ, ਸਾਡੇ ਸਾਬਕਾ ਪ੍ਰਧਾਨ ਵਿਨੋਦ ਬਿੰਟਾ ਜੀ, ਸ਼ਾਮ ਲਾਲ ਬਾਂਸਲ ਜੀ, ਸਾਡੇ ਪਾਰਟੀ ਦੇ ਬਹੁਤ ਹੀ ਸੀਨੀਅਰ ਆਗੂ ਤੇ ਸਾਬਕਾ ਇੰਪਰੂਵਮੈਂਟ ਚੇਅਰਮੈਨ ਮੋਹਨ ਲਾਲ ਗਰਗ ਜੀ, ਸਾਡੇ ਜਨਰਲ ਸੈਕਟਰੀ ਅਮੇਸ਼ ਜੀ, ਅਸ਼ੋਕ ਬਾਲਿਆਂਵਾਲੀ ਜੀ, ਪ੍ਰਦੇਸ਼ ਮੈਂਬਰ ਨੋਨੀ ਜੀ ਔਰ ਵਿਜੇ ਸਿੰਗਲਾ ਜੀ, ਇਹ ਸਾਰੇ ਆਏ ਨੇ ਤੇ ਇਸ ਲਈ ਸਾਰੇ ਪ੍ਰੈਸ ਨੂੰ ਜੀ ਆਇਆਂ। ਹੁਣ ਮੈਂ ਬੇਨਤੀ ਕਰੂੰਗਾ ਮਾਨਯੋਗ ਅਸ਼ਵਨੀ ਸ਼ਰਮਾ ਜੀ ਨੂੰ ਕਿ ਉਹ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਸ਼ੁਰੂ ਕਰਨ।
ਪ੍ਰੈਸ ਵਾਰਤਾ ਦੇ ਅੰਦਰ ਸ਼ਾਮਲ ਹੋਏ ਸਾਰੇ ਇਲੈਕਟ੍ਰੋਨਿਕਸ ਮੀਡੀਆ, ਪ੍ਰਿੰਟ ਮੀਡੀਆ ਦੇ ਪੱਤਰਕਾਰ ਮਿੱਤਰਾਂ ਦਾ ਬਹੁਤ-ਬਹੁਤ ਧੰਨਵਾਦ ਹੈ। ਔਰ ਮੈਂ ਲਗਭਗ 2 ਕੁ ਮਿੰਟ ਲੇਟ ਹੋਇਆ, ਉਹਦੇ ਲਈ ਖਿਮਾ ਜਾਚਨਾ। ਔਰ ਅੱਜ ਦੀ ਪ੍ਰੈਸ ਕਾਨਫਰੰਸ ਇਸ ਕਰਕੇ ਰੱਖੀ ਗਈ ਹੈ ਕਿ 2022 ਦੇ ਅੰਦਰ ਜਦ ਇਹ ਸਰਕਾਰ ਬਣੀ, ਉਸ ਵੇਲੇ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਇਹ ਸਰਕਾਰ ਆਈ, ਉਹਨਾਂ ਚੋਂ ਇੱਕ ਮਹੱਤਵਪੂਰਨ ਮੁੱਦਾ ਸੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਪੰਜਾਬ 'ਚ ਨਸ਼ਾ ਜਿਹੜਾ ਉਹਦੀ ਸਮਾਪਤੀ ਕਰਾਂਗੇ। ਔਰ ਇਹ ਗੱਲਬਾਤ ਜਿਹੜੇ ਵਰਤਮਾਨ ਮੁੱਖ ਮੰਤਰੀ ਨੇ, ਉਹਨਾਂ ਨੇ 2020 'ਚ ਆਪਣਾ ਪ੍ਰਚਾਰ ਸ਼ੁਰੂ ਕਰਦੇ ਹੋਏ ਆਮ ਆਦਮੀ ਪਾਰਟੀ ਦਾ ਇਹ ਪੰਜਾਬੀਆਂ ਨਾਲ ਵਾਅਦਾ ਕੀਤਾ ਕਿ ਸਾਡੀ ਸਰਕਾਰ ਬਣਾਓ, ਅਸੀਂ 3 ਮਹੀਨਿਆਂ ਦੇ ਅੰਦਰ ਅੰਦਰ ਨਸ਼ੇ ਦੀ ਸਮਾਪਤੀ ਕਰਾਂਗੇ। ਲੇਕਿਨ ਅੱਜ ਤੁਸੀਂ ਪੰਜਾਬ ਦੇ ਅੰਦਰ ਝਾਤੀ ਮਾਰੋ, ਇਹ ਸਰਕਾਰ ਦਾ ਲਗਭਗ 3.5 ਸਾਲ ਹੋ ਗਏ ਔਰ ਐਸੀ ਸਰਕਾਰ ਹੈ ਕਿ ਜਿਹਨੂੰ ਝੂਠ ਬੋਲਦੇ ਹੋਏ, ਲਾਰਾ ਲਾਉਂਦੇ ਹੋਏ ਕਿਸੇ ਵੀ ਪ੍ਰਕਾਰ ਦੀ ਕੋਈ, ਉਹ ਕਹਿੰਦੇ ਨਾ ਕਿ ਹਿਚਕਚਾਹਟ ਹੋਏ, ਇਹਨਾਂ ਵਿੱਚ ਉਹ ਹਿਚਕਚਾਹਟ ਨਹੀਂ ਹੈ। ਇਹਨਾਂ 3.5 ਸਾਲਾਂ 'ਚ 2020 ਚ ਕੀਤੇ ਵਾਅਦੇ ਨੂੰ, 22 ਚ ਉਹਨੂੰ ਨਿਭਾਉਣ ਦੇ ਵਾਅਦੇ ਨੂੰ ਇਹਨਾਂ ਨੇ ਪੰਜ ਵਾਰ ਕੀਤਾ ਹੈ।
ਅਲੱਗ-ਅਲੱਗ ਸਮੇਂ ਦੇ ਉੱਤੇ ਪੰਜ ਵਾਰ ਇਸ ਸਰਕਾਰ ਨੇ ਕਮਿਟਮੈਂਟ ਕੀਤੀ ਕਿ ਹੁਣ ਅਸੀਂ 2 ਮਹੀਨਿਆਂ 'ਚ ਖਤਮ ਕਰ ਦਿਆਂਗੇ, ਹੁਣ 3 ਮਹੀਨਿਆਂ 'ਚ ਖਤਮ ਕਰ ਦਿਆਂਗੇ। ਹੁਣ ਲਾਸਟ ਕਮਿਟਮੈਂਟ ਇਹਨਾਂ ਦੀ ਕੀ ਸੀ ਕਿ 31 ਮਈ ਤੱਕ, ਔਰ ਇਹ ਗੱਲ ਕੌਣ ਕਹਿ ਰਿਹਾ ਹੈ? ਡੀਜੀਪੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਂਦਾ ਹੈ, ਆ ਕੇ ਕਹਿੰਦਾ ਹੈ ਕਿ ਅਸੀਂ 31 ਮਈ ਤੱਕ ਪੰਜਾਬ ਨੂੰ ਨਸ਼ੇ ਤੋਂ ਫ੍ਰੀ ਕਰ ਦਿਆਂਗੇ। ਅੱਜ ਪੰਜਾਬੀ ਪੁੱਛਣਾ ਚਾਹੁੰਦਾ ਹੈ ਕਿ ਕਿਆ ਪੰਜਾਬ ਚੋਂ ਨਸ਼ਾ ਸਮਾਪਤ ਹੋ ਗਿਆ? ਇਸ ਨਸ਼ੇ ਨੂੰ ਥੋੜੀ ਜਿਹੀ ਠੱਲ ਪਈ ਸੀ ਜਦੋਂ ਨਾ ਕਰੋਨਾ ਆਇਆ ਸੀ, ਸਪਲਾਈ ਚੇਨ ਟੁੱਟੀ ਸੀ। ਅੱਜ ਪੰਜਾਬ ਦੇ ਅੰਦਰ ਕਈ ਪਿੰਡ, ਕਈ ਇਲਾਕੇ ਅੱਜ ਵੀ ਇਸ ਤਰੀਕੇ ਦੇ ਹੈ ਜਿੱਥੇ ਬੋਰਡ ਲੱਗਾ ਪਿਆ ਹੈ। ਐਸੀ ਹੀ ਜਗ੍ਹਾ ਹੈ ਕਿ WhatsApp ਦੇ ਉੱਤੇ ਇਹ ਤੇ ਸੁਣਿਆ ਸੀ ਕਿ ਪੀਜ਼ੇ ਦੀ ਹੋਮ ਡਿਲੀਵਰੀ ਹੁੰਦੀ ਹੈ, ਕਿ ਨਿਆਣੇ ਚਲੋ ਜੀ ਉਹ ਡੋਮਿਨੋ ਤੋਂ ਕੁਝ ਮੰਗਾ ਲਿਆ। ਅੱਜ ਕੱਲ ਤੇ ਨਸ਼ੇ ਦੀ ਵੀ ਜਿਹੜੀ ਹੈ ਉਹ ਹੋ ਰਹੀ ਹੈ ਹੋਮ ਡਿਲੀਵਰੀ। ਵੱਡੀ ਗੱਲ ਇਹ ਹੈ ਕਿ ਇਹ ਨਸ਼ਾ ਇਸ ਪ੍ਰਕਾਰ ਦਾ ਹੈ ਕਿ ਜਦ ਤੇ ਰੋਕ ਵੇਚਣ ਵਾਲੇ ਤੇ ਲੱਗਣੀ ਚਾਹੀਦੀ ਹੈ। ਇਹ ਦੋ ਚਾਰ ਘਰਾਂ ਦੇ ਉੱਤੇ ਬੁਲਡੋਜ਼ਰ ਚਲਾ ਕੇ ਕੋਈ ਯੋਗੀ ਨਹੀਂ ਬਣ ਸਕਦਾ, ਕਾਨੂੰਨ ਦਾ ਰਾਜ ਨਹੀਂ ਲਿਆ ਸਕਦਾ। ਨਸ਼ਿਆਂ ਵਿਰੁੱਧ ਜਿਹੜੀ ਇਹ ਕਾਰਵਾਈ ਹੈ, ਕੇਵਲ ਔਰ ਕੇਵਲ ਦਿਖਾਵਾ ਹੈ। ਪੰਜਾਬ ਦੇ ਅੰਦਰ ਸਪਲਾਈ ਚੇਨ ਬਿਲਕੁਲ ਨਹੀਂ ਟੁੱਟੀ। ਜਿਹੜੇ ਲੋਕ ਜਾਣਕਾਰ ਹੋ, ਤੁਸੀਂ ਪੱਤਰਕਾਰ ਮਿੱਤਰ ਹੋ, ਹਰ ਚੀਜ਼ ਨੂੰ ਤੁਸੀਂ ਜਾਣਦੇ ਹੋ। ਇਹ ਇੱਕ ਐਸੀ ਬਿਮਾਰੀ ਹੈ ਕਿ ਜਿਹੜਾ ਬੰਦਾ ਇਹਨੂੰ ਖਾਂਦਾ ਹੈ, ਜਿਸ ਦਿਨ ਉਹਨੂੰ ਉਹ ਡੋਜ਼ ਨਾ ਮਿਲੇਗੀ, ਉਹ ਨਾ ਜਿੱਦਾਂ ਮਛਲੀ ਤੜਫਦੀ ਹੈ, ਉਦਾਂ ਤੜਫੇਗਾ। ਉਹਦੇ ਲਈ ਸੈਂਟਰ ਚਾਹੀਦੇ ਸੀ ਕਿ ਉਹਨਾਂ ਨੂੰ ਦੁਬਾਰਾ ਪੁਨਰਵਾਸ ਕਰਨਾ ਹੈ, ਉਹਨਾਂ ਦਾ ਇਲਾਜ ਕਰਨਾ ਹੈ। ਅੱਜ ਕੋਈ ਨਸ਼ਾ ਮੁਕਤੀ ਕੇਂਦਰਾਂ 'ਚ ਕੋਈ ਰਸ਼ ਦਿਖ ਰਿਹਾ ਹੈ? ਕਿਆ ਕੋਈ ਤੜਪ ਦਿਖ ਰਹੀ ਹੈ? ਇਹਦਾ ਮਤਲਬ ਇਹ ਹੈ ਕਿ ਇਹ ਜਿਹੜਾ ਮੁਹਿੰਮ ਸੀ ਨਾ ਜੀ, ਜਿਹਦਾ ਪੰਜਾਬ ਦੀ ਜਨਤਾ ਨਾਲ ਮੌਕੇ ਮੌਕੇ ਤੇ ਪੰਜ ਵਾਰ ਇਹਨਾਂ ਨੇ ਕਮਿਟਮੈਂਟ ਕੀਤੀ, ਉਹ ਪੂਰੀ ਮੁਹਿੰਮ ਪੂਰੀ ਤਰ੍ਹਾਂ ਨਾਲ ਫੇਲ ਹੋਈ ਹੈ। ਔਰ ਮੈਨੂੰ ਲੱਗਦਾ ਕਿ ਸਰਕਾਰ ਨੂੰ ਮਾਫੀ ਮੰਗਣੀ ਚਾਹੀਦੀ ਹੈ। ਕੇਵਲ ਆਪਣੀ ਪਿੱਠ ਥਪਥਪਾਣੀ ਹੈ, ਉਹਦੇ ਨਾਲ ਗੱਲ ਨਹੀਂ ਬਣਨੀ ਹੈਗੀ। ਔਰ ਇਹਦੇ ਅੰਦਰ ਹੁਣ ਤੱਕ ਸਰਕਾਰ ਨੂੰ ਸ਼ਾਇਆ ਕਰਨਾ ਚਾਹੀਦਾ ਕਿ ਕਿੰਨੇ ਵਪਾਰੀ, ਨਸ਼ੇ ਦੇ ਵੱਡੇ ਤਸਕਰ ਜਿਨ੍ਹਾਂ ਨੂੰ ਫੜਿਆ ਔਰ ਸਪਲਾਈ ਚੇਨ ਟੁੱਟੀ ਹੈ, ਜ਼ਮੀਨੀ ਧਰਾਤਲ ਦੇ ਉੱਤੇ ਉਹ ਬਿਲਕੁਲ ਕਿਤੇ ਨਜ਼ਰ ਨਹੀਂ ਆ ਰਹੀ। ਔਰ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦੀ ਹੈ ਕਿ ਇਹ ਸਰਕਾਰ ਜਿਸ ਤਰੀਕੇ ਨਾਲ ਬਾਕੀ ਗੱਲਾਂ ਦੇ ਇਹਨਾਂ ਨੇ ਲਾਰੇ ਲਾਏ ਸੀ, ਚੁਟਕੀਆਂ ਦੇ ਅੰਦਰ MSP ਦਿੰਦੇ ਸੀ, ਭੈਣਾਂ ਨੂੰ 1000 ਰੁਪਇਆ ਦੇਣ ਦੀ ਗੱਲ ਕਰਦੇ ਸੀ, ਇਹ ਹਰ ਮੁੱਦੇ ਤੇ ਫੇਲ ਹੋਈ ਹੈ। ਅਸੀਂ ਇਹਦੀ ਪੂਰੀ ਤਰ੍ਹਾਂ ਨਾਲ ਨਿਖੇਧੀ ਕਰਦੇ ਹਾਂ ਔਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਜਿਹੜਾ 31 ਮਈ ਤੱਕ ਦਾ ਟੀਚਾ ਸੀ, ਇਹਦੇ ਅੰਦਰ ਜ਼ਮੀਨੀ ਸਤਰ ਦੇ ਉੱਤੇ ਨਸ਼ੇ ਦੇ ਨਾਲ ਜਿਹੜੇ ਬੱਚੇ ਗ੍ਰਸਤ ਸੀ, ਕਿੰਨੇ ਬੱਚਿਆਂ ਦਾ ਇਲਾਜ ਇਸ ਵੇਲੇ ਹੋ ਰਿਹਾ? ਇਹ ਕੋਈ ਦਾਰੂ ਵਾਲਾ ਨਸ਼ਾ ਤੇ ਹੈ ਨਹੀਂ, ਦੂਜਾ ਨਸ਼ਾ ਨਹੀਂ ਹੈ ਕਿ ਜਿਹੜਾ ਨਹੀਂ, ਇੱਕ ਡੋਜ਼ ਨਾ ਮਿਲਣ ਤੇ ਬੱਚਾ ਕ੍ਰਾਈਮ ਕਰਨ ਤੱਕ ਤੇ ਤਿਆਰ ਹੋ ਜਾਂਦਾ, ਉਹਨੂੰ ਮਾਂ ਪਿਓ ਵੀ ਨਹੀਂ ਦਿਖਦੇ। ਪੰਜਾਬ ਦੇ ਅੰਦਰ ਐਸਾ ਤੇ ਕੋਈ ਹਸਪੀਟਲ ਮੈਨੂੰ ਲੱਭ ਨਹੀਂ ਰਿਹਾ ਜਿੱਥੇ ਭਰਮਾਰ ਲੱਗ ਗਈ ਹੋਏ। ਇਹਦਾ ਮਤਲਬ ਇਹ ਹੈ ਕਿ ਉਹਨਾਂ ਨੂੰ, ਬੱਚਿਆਂ ਨੂੰ, ਉਹ ਜਿਹੜੇ ਵੀ ਲੋਕ ਇਸ ਨਸ਼ੇ ਨੂੰ ਕਰਦੇ ਨੇ, ਉਹਨਾਂ ਨੂੰ ਉਹ ਮਾਲ ਮਿਲ ਰਿਹਾ। ਜੇ ਉਹਨਾਂ ਨੂੰ ਮਾਲ ਮਿਲ ਰਿਹਾ ਤੇ ਇਹਦਾ ਮਤਲਬ ਸਰਕਾਰ ਦੀ ਜਿਹੜੀ ਹੈ ਉਹ ਨਾਕਾਮੀ ਹੈ ਔਰ ਸਰਕਾਰ ਪੂਰੀ ਤਰ੍ਹਾਂ ਨਾਲ ਨਸ਼ਾ ਰੋਕਣ 'ਚ ਫੇਲ ਰਹੀ ਹੈ। ਇਹਦੇ ਹੀ ਤਹਿਤ ਸਰਕਾਰ ਤੋਂ ਜਵਾਬ ਪੁੱਛਣ ਲਈ ਅੱਜ ਮੈਂ ਤੁਹਾਡੇ ਇੱਥੇ ਤੁਹਾਡੇ ਮਾਧਿਅਮ ਨਾਲ ਜਵਾਬ ਪੁੱਛਿਆ ਕਿ ਬਈ 31 ਮਈ ਵੀ ਨਿਕਲ ਗਈ ਹੈ ਤੇ ਕਿਆ ਪੰਜਾਬ ਨਸ਼ਾ ਮੁਕਤ ਹੋ ਗਿਆ? ਪੰਜਾਬ ਨਸ਼ਾ ਮੁਕਤ ਤੇ ਨਹੀਂ ਹੋਇਆ। ਇਹ ਠੀਕ ਹੈ, ਤੁਹਾਡੇ ਲਾਰੇ, ਤੁਹਾਡੇ ਚੁਟਕਲੇ ਸੁਣ ਸੁਣ ਕੇ ਸਰਕਾਰਾਂ ਨਹੀਂ ਚੱਲਦੀਆਂ ਹੁੰਦੀਆਂ। ਲੋਕਾਂ ਨੂੰ ਜ਼ਮੀਨੀ ਧਰਾਤਲ ਤੇ ਦਿਖਣਾ ਚਾਹੀਦਾ ਕਿ ਨਸ਼ੇ ਦੀ ਸਮਾਪਤੀ ਹੋਈ ਹੈ। ਤੁਸੀਂ ਕੋਈ ਗੱਲ ਪੁੱਛਣੀ ਹੈ, ਪੁੱਛ ਲਓ।
ਇੱਕ ਦੋ ਕੁ ਦਿਨ ਪਹਿਲਾਂ ਜੀ ਖਨੌਰ ਦੇ ਦੋ ਟਰੱਕ ਫੜੇ ਗਏ ਸੀ ਇੱਥੇ। ਉਹ ਕਹਿੰਦੇ ਵੀ ਇਹ ਨਜਾਇਜ਼ ਸ਼ਰਾਬ ਬਣਾਉਣੀ ਸੀ, ਪਰ ਕੱਲ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਮਾਲਕ ਨੇ ਆ ਕੇ, ਕਹਿੰਦਾ ਵੀ ਇਹ ਬਿਲਟੀ ਉਹ ਬਣ ਕੇ ਆਈ ਸੀ, ਡਿਪੂ 'ਚ ਜਾਣਾ ਸੀਗਾ, ਉੱਥੇ ਬਿਲਟੀਆਂ ਵੀ ਦਿੱਤੀਆਂ ਸੀ, ਫਿਰ ਵੀ ਇਹਨਾਂ ਦੇ ਪਰਚਾ ਦਰਜ ਕਰ ਦਿੱਤਾ।
ਮੁਕੰਮਲ ਬਿੱਲ ਦਿੱਤੇ ਆ, ਮਤਲਬ ਟਰਾਂਸਪੋਰਟ ਦੇ ਉਹਨਾਂ।
ਇਹਦੇ ਤੋਂ ਹੀ ਪਤਾ ਚੱਲਦਾ ਪਿਆ ਨਾ ਕਿ ਸਰਕਾਰ ਜਿਨ੍ਹਾਂ ਤੱਕ ਜਿਹੜੇ ਨਸ਼ੇ ਦੇ ਵਪਾਰੀ ਹੈ, ਉਹਨਾਂ ਤੋਂ ਜਾਂ ਤਾਂ ਡਰਦੀ ਹੈ ਤੇ ਜਾਂ ਕੋਈ ਮਿਲੀ ਭਗਤ ਹੈ। ਕੇਵਲ ਜੇ ਕਿਸੇ ਕੋਲ ਬਿੱਲ ਹੈ, ਕਿਸੇ ਹੋਰ ਕੰਮ ਲਈ ਡਿਪੂ 'ਚ ਜਾ ਰਿਹਾ ਹੈ ਤੇ ਕੇਵਲ FIR ਦਰਜ ਕਰ ਦੇਣਾ, ਇਹਦੇ ਤੋਂ ਹੀ ਪਤਾ ਲੱਗਦਾ ਹੈ ਕਿ ਝੂਠੀ ਪਿੱਠ ਥਪਥਪਾ ਰਹੀ ਹੈ ਸਰਕਾਰ ਦੇ। ਇਸ ਸਰਕਾਰ ਦੇ ਅੰਦਰ ਨਾ ਕਾਨੂੰਨ ਦਾ ਰਾਜ ਹੈ, ਨਾ ਦਹਿਸ਼ਤਗਰਦਾਂ ਨੂੰ ਕੋਈ ਡਰ ਹੈ, ਸਭ ਦੰਦਨਾ ਰਹੇ ਨੇ ਔਰ ਇਹ ਸਰਕਾਰ ਝੂਠ ਬੋਲ ਕੇ, ਲਾਰੇ ਲਾ ਕੇ ਆਪਣਾ ਸਮੇਂ ਜਿਹੜਾ ਉਹ ਪਾਸ ਕਰ ਰਹੀ ਹੈ। ਔਰ ਜਿਸ ਤਰੀਕੇ ਦਾ ਤੁਸੀਂ ਇਨਸੀਡੈਂਟ ਸੁਣਾ ਰਹੇ ਹੋ ਕਿ ਕੋਈ ਡੀਪੂ ਦੀ ਸਪਲਾਈ ਆਈ ਹੈ ਔਰ ਉਹਦੇ ਉੱਤੇ ਪਰਚਾ ਕਰ ਦਿੰਦੇ ਨੇ, ਇਹਦੇ ਤੋਂ ਮਤਲਬ ਇਹ ਲੱਗਦਾ ਹੈ ਕਿ ਇੱਥੇ ਨਾਦਰਸ਼ਾਹੀ ਵੀ ਚੱਲ ਰਹੀ ਹੈ, ਇੱਥੇ ਲੋਕਤੰਤਰ ਨਹੀਂ ਹੈ।
ਨੇ ਕਿਹਾ ਸੀ ਕਿ ਇੱਥੇ ਸ਼ਰਾਬ ਬਣਾਈ ਜਾਂਦੀ ਸੀ, ਯਾਨੀ ਸਿਹਤ ਨਾਲ ਨਜਾਇਜ਼ ਸ਼ਰਾਬ ਬਣਾਈ ਜਾਂਦੀ ਸੀ, 80,000 ਲੀਟਰ ਅਸੀਂ ਫੜੀ ਜਾਂਦੀ ਹੈ, ਉਸ ਨੂੰ ਲੈ ਕੇ ਉਹਨਾਂ ਨੇ ਪੀਸੀ ਕੀਤੀ ਵਾਹਵਾ ਵਾਹਵਾ ਖੱਟੀ ਸਰਕਾਰ।
ਵਾਹ ਵਾਹ ਖੱਟੀ ਆ ਉਹਨਾਂ ਨੇ, ਵਾਹ ਵਾਹ ਖੱਟੀ ਆ
ਨਹੀਂ, ਬਾਬਾ ਖੱਟਣ ਦੇ ਨਾਲ ਤੇ ਖੱਟ ਨਹੀਂ ਹੋਣੀ। ਜੇ ਉਹ ਬੰਦਾ ਜਿਹਦੇ ਕੋਰਟ ਤੇ ਜਾ ਕੇ ਆਪਣਾ ਬਿੱਲ ਜਾਂ ਉਹ ਡੀਪੂ ਜਿੱਥੇ ਜਾ ਰਹੀ ਹੈ ਉਹਦੀ ਸਾਰੀ ਕਾਰਵਾਈ ਦੱਸ ਜਾਏਗਾ, ਫਿਰ ਕਿਆ ਉਹ ਆ ਕੇ ਜਿਹੜੀ ਬਾਵਾ ਖੱਟੀ ਹੈ ਉਹਦੇ ਲਈ ਖਿਮਾ ਯਾਚਨਾ ਵੀ ਕਰਨਗੇ?
ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਇਹਦਾ ਦੱਸਤਾ ਸਾਰਾ ਜੀ।
ਹਾਂ, ਤੇ ਫਿਰ
ਉਹਨਾਂ ਨੇ ਇਹ ਵੀ ਕਿਹਾ ਵੀ ਕਹਿੰਦੇ ਬੰਦੂਕ ਨੋਕ ਤੇ।
ਉਹ ਇਹਨਾਂ ਦਾ ਕੰਮ ਹੈ ਕਿ ਰੋਲਾ ਪਾਓ ਤੇ ਚੁਬਾਰੇ ਚੜ੍ਹ ਜਾਓ, ਝੂਠ ਬੋਲੋ ਤੇ ਦੌੜ ਜਾਓ, ਜਵਾਬ ਨਹੀਂ ਦੇਣਾ ਉਹਨਾਂ ਨੇ। ਉਹ ਕੱਲ ਪ੍ਰੈਸ ਕਾਨਫਰੰਸ ਕਰਕੇ ਗਏ ਨੇ, ਮਜ਼ਾ ਤਾਂ ਆਇਆ। ਜਿਨ੍ਹਾਂ ਨੇ ਬਾਵਾ ਖੱਟੀ ਔਰ ਸਾਹਮਣੇ ਆਉਣ।
ਇੱਕ ਹੋਰ ਮਸਲਾ ਜੀ, ਅਸ਼ਵਨੀ ਜੀ, ਇੱਕ ਮਸਲਾ ਕਾਫੀ ਚਰਚਿਤ ਹੋਇਆ ਪੰਜਾਬ ਦੇ ਵਿੱਚ, ਇੱਕ ਨਰਿੰਦਰਦੀਪ ਸਿੰਘ ਨਾਮ ਦਾ ਸ਼ਖਸ ਸੀਗਾ ਜਿਸ ਦੀ ਮੌਤ ਪੁਲਿਸ ਦੀ ਕਸਟਡੀ ਦੇ ਵਿੱਚ ਹੋਈ ਹੈ। ਇੰਟਰੋਗੇਟ ਮਤਲਬ ਪੁਲਿਸ ਕਾਫੀ ਚਰਚਿਤ ਮਾਮਲੇ ਨੂੰ ਲੈ ਕੇ ਪੁਲਿਸ ਤੇ ਐਲੀਗੇਸ਼ਨ ਲੱਗੇ ਤੇ ਚਾਰ ਪੁਲਿਸ ਮੁਲਾਜ਼ਮ ਦੇ ਉੱਤੇ ਮੁਕੱਦਮਾ ਵੀ ਦਰਜ ਹੋਇਆ, ਪਰ ਹਾਲੇ ਗ੍ਰਿਫਤਾਰੀ ਬਾਕੀ।
ਨਹੀਂ, ਇਹਨਾਂ ਦੀਆਂ ਜੇਲ੍ਹਾਂ ਦਾ ਹਾਲ ਇਹ ਹੈ ਕਿ ਜੇਲ੍ਹਾਂ ਚੋਂ ਇੰਟਰਵਿਊ ਹੋ ਜਾਂਦਾ। ਇਹਨਾਂ ਦੀਆਂ ਜੇਲ੍ਹਾਂ ਦਾ ਹਾਲ ਇਹ ਹੈ ਕਿ ਪਹਿਲਾਂ ਵੀ ਇੱਕ ਇਨਸੀਡੈਂਟ ਹੋਇਆ ਸੀ, ਕੈਦੀ ਇੱਕ ਦੌੜ ਗਿਆ ਸੀ। ਇਹ ਅਨੇਕ ਤਰੀਕੇ
ਸੀਆਈ ਚ ਮਤਲਬ ਰਿਆਸਤ 'ਚ ਬੰਦਾ ਸੀਗਾ ਉਹਨਾਂ
ਇਹ ਸੀਆਈ ਤੇ ਹੈ।
ਸੀਆਈ ਦੀ ਰਿਆਸਤ 'ਚ ਮੈਨੂੰ ਉਹਦੀ ਜਾਣਕਾਰੀ ਨਹੀਂ ਹੈ, ਜਿੰਨ ਤੱਕ ਕੋਈ ਕਿਸੇ ਵਿਸ਼ੇ ਦੀ ਪੂਰੀ ਇਨਸੀਡੈਂਟ ਦੀ ਜਾਣਕਾਰੀ ਨਹੀਂ ਹੈ ਕਿ ਉਹਦੀ। ਹਾਂ, ਅਗਰ ਇਹਨਾਂ ਦੀ ਕਸਟਡੀ 'ਚ ਮੌਤ ਹੋਈ ਹੈ ਤੇ ਉਹਦੇ ਕਾਰਨ ਜ਼ਰੂਰ ਸਾਹਮਣੇ ਆਣੇ ਚਾਹੀਦੇ ਆ ਕਿ ਉਹ ਕਿਉਂ ਮਰਿਆ। ਪੋਸਟਮਾਰਟਮ ਰਿਪੋਰਟ ਉਹਦੀ ਜਿਹੜੀ ਹੈ ਸਿੱਟ ਦੇ ਦੁਆਰਾ ਆਣੀ ਚਾਹੀਦੀ ਹੈ। ਅਗਰ ਇਹਨਾਂ ਦੇ ਟਾਰਚਰ ਨਾਲ, ਇਹਨਾਂ ਦੀ ਜ਼ਿਆਦਤੀ ਨਾਲ ਉਹਨੂੰ ਕੁਝ ਹੋਇਆ ਤੇ ਉਸ ਪਰਿਵਾਰ ਨੂੰ ਨਿਆਂ ਮਿਲਣਾ ਚਾਹੀਦਾ। ਕਿਸੇ ਵੀ ਬੰਦੇ ਦੀ ਇਸ ਤਰੀਕੇ ਨਾਲ ਅਧਿਕਾਰ ਨਹੀਂ ਹੈ ਕਿ ਕਸਟਡੀ ਦੇ ਅੰਦਰ ਤੁਸੀਂ ਉਹਨੂੰ ਥਰਡ ਡਿਗਰੀ ਨਾਲ ਜਾਂ ਉਹਦੀ ਡੈਥ ਹੋ ਜੇ।
ਮੈਡੀਕਲ ਦੀ ਰਿਪੋਰਟਾਂ 'ਚ ਆ ਚੁੱਕੀਆਂ ਵੀ ਇਹ ਕਰੰਟ ਲੱਗਣ ਕਾਰਨ ਤੇ ਸੱਟਾਂ ਵੱਜਣ ਕਾਰਨ ਇਹ ਹੋਇਆ।
ਰਿਪੋਰਟ ਆ ਚੁੱਕੀ ਹੈ ਜੀ, ਏਐਮਸੀ ਹੋਈ ਹੈ ਜੀ ਚੱਲ ਰਹੀ।
ਤੇ ਉਹਨਾਂ ਜਿਹੜੇ ਦੋਸ਼ੀ ਲੋਕ ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ ਸਰਕਾਰ ਨੂੰ।
ਉਹਦੇ 15 ਵਾਰ ਕਰੰਟ ਲਾਇਆ, ਚਾਰ ਵਾਰੀ ਪਿਸ਼ਾਬ ਵਾਲੀ ਜਗ੍ਹਾ ਤੇ ਕਰੰਟ ਲਾਇਆ, ਦੋ ਵਾਰੀ ਦਿਮਾਗ ਤੇ ਕਰੰਟ।
ਇਹ ਫਿਰ ਇਹਦਾ ਮਤਲਬ ਇਹ ਹੈ ਕਿ ਇਹਨਾਂ ਨੂੰ ਅਧਿਕਾਰ ਮਿਲ ਗਿਆ ਕਿ ਕਸਟਡੀ 'ਚ ਕਿਸੇ ਵੀ ਲੈਵਲ ਤੱਕ ਜਾ ਕੇ ਇਹ ਬੰਦੇ ਦੀ ਹੱਤਿਆ ਹੋਵੇ, ਇਹ ਹੱਤਿਆ ਗਿਣੀ ਜਾਏਗੀ ਫਿਰ। ਔਰ ਅਗਰ ਜਿਨ੍ਹਾਂ ਲੋਕ ਵੀ ਸ਼ਾਮਿਲ ਨੇ, ਜਿਨ੍ਹਾਂ ਦੇ ਕਹਿਣ ਤੇ ਜਿਨ੍ਹਾਂ ਨੇ ਕੀ ਇਹ ਸਾਰਾ ਕਰਮ ਕੀਤਾ, ਉਹ ਸਾਰਿਆਂ ਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ ਔਰ ਉਹਨਾਂ ਨੂੰ ਸਰਕਾਰ ਸਜ਼ਾ ਮਿਲਣੀ ਚਾਹੀਦੀ ਹੈ ਇਹ।
ਮੁੱਖ ਮੰਤਰੀ ਜੀ ਆਏ ਸੀਗੇ, ਉਹਨਾਂ ਦੇ ਘਰ ਤੋਂ ਸਿਰਫ 2-3 ਕਿਲੋਮੀਟਰ ਦੀ ਦੂਰੀ ਤੇ ਬੈਠੇ ਰਹੇ, ਪਰ ਉਹਨਾਂ ਨੂੰ ਮਿਲਣ ਨਹੀਂ ਗਏ।
ਪਰਿਵਾਰ ਨੂੰ ਮਿਲ ਲਈ ਗਏ।
ਤੇ ਉਹ ਮੁੱਖ ਮੰਤਰੀ ਤਾਂ ਹੁਣ ਲੋਕਾਂ ਨੇ ਜਿੱਦਾਂ ਦੇ ਪਾਏ ਨੇ, ਉਹ ਅਹਿਸਾਨ ਦੇ ਕੰਮ ਆਉਂਦੇ ਹੁੰਦੇ ਸੀ। ਤੁਸੀਂ ਸਰਕਾਰ ਦੇ ਦਿੱਤੀ, ਹੁਣ ਸਰਕਾਰ ਵੀ ਉਦਾਂ ਹੀ ਚੱਲਣੀ ਹੈ ਨਾ। ਹੁਣ ਜੋ ਪੋਲੀਟੀਸ਼ੀਅਨਾਂ ਵਾਲਾ ਜਾਂ ਦਾਨਿਸ਼ਵਰੀ ਵਾਲਾ ਤਾਂ ਕੋਈ ਕੰਮ ਦਿਖਦਾ ਨਹੀਂ ਉਹਨਾਂ 'ਚ।
ਅੱਛਾ, ਆਮ ਆਦਮੀ ਪਾਰਟੀ ਤਾਂ ਕਹਿ ਰਹੀ ਹੈ ਕਿ 3 ਸਾਲਾਂ ਚ ਕੰਮ ਹੀ ਬਹੁਤ ਹੋਇਆ, ਲੋਕ ਸਹਿਯੋਗ ਕਰ ਰਹੇ ਨੇ।
ਇਹ ਮੇਨ ਮੁੱਦਾ ਸੀ ਨਸ਼ਾ। ਤੁਸੀਂ ਮੈਨੂੰ ਦੱਸ ਦਿਓ, ਸਮਾਪਤ ਹੈ?
1000 ਰੁਪਇਆ ਭੈਣਾਂ ਦਾ ਨਹੀਂ ਆਇਆ, ਚੁਟਕੀਆਂ 'ਚ ਐਮਐਸਪੀ ਦੇਣੀ ਸੀ, ਕਾਨੂੰਨ ਵਿਵਸਥਾ ਦਾ ਬੁਰਾ ਹਾਲ ਹੈ। ਇਹਨਾਂ ਦੇ ਹੁਣ ਐਮਐਲਏ ਦਾ ਹਾਲ ਦੇਖ ਲਓ, ਜਿਸ ਤਰੀਕੇ ਦਾ ਵਾਤਾਵਰਣ ਬਣਿਆ ਪਿਆ ਹੈ, ਅਰਾਜਕਤਾ ਦਾ ਮਾਹੌਲ ਹੈ। ਔਰ ਮੈਨੂੰ ਇਹ ਲੱਗਦਾ ਹੈ ਕਿ ਜਿੱਦਾਂ ਖੋਹ ਮੋਹੀ ਪਈ ਹੁੰਦੀ ਹੈ ਨਾ, ਉਹ ਖੋਹ ਮੋਹੀ ਪਈ ਹੈ ਇਸ ਸਰਕਾਰ 'ਚ। ਹੁਣ ਲੁਧਿਆਣੇ ਦਾ ਚੁਣਾਵ ਆਇਆ ਹੈ ਤੇ ਇੱਕ ਐਕਸ਼ਨ ਕਰਕੇ ਦੱਸ ਦਿਓ। ਪਹਿਲਾਂ ਸੰਗਰੂਰ ਦਾ ਚੁਣਾਵ ਆਇਆ ਸੀ ਤੇ ਇੱਕ ਐਕਸ਼ਨ ਕਰਕੇ ਦੱਸ ਦਿਓ, ਉਹਦਾ ਕੀ ਬਣਿਆ ਹੁਣ ਤੱਕ?
ਕਿ ਇਹਨਾਂ ਦਾ ਪ੍ਰੋਗਰਾਮ ਰੱਖਿਆ ਹੋਇਆ ਜੀ ਰਾਮਪੁਰਾ ਫੂਲ ਦੇ ਵਿੱਚ ਕਿ 25 ਪਿੰਡਾਂ ਨੇ ਨਸ਼ਾ ਛੱਡਤਾ ਜੀ, ਸਹੁੰ ਚੱਕਣਗੇ ਇੱਥੇ ਆ ਕੇ। ਅੱਜ ਪ੍ਰੋਗਰਾਮ ਚੱਲ ਰਿਹਾ ਇਸ ਵੇਲੇ 1 ਵਜੇ।
ਅੱਛਾ, ਤੁਸੀਂ ਉਹਨਾਂ 25 ਪਿੰਡਾਂ 'ਚ ਸਟਿੰਗ ਆਪਰੇਸ਼ਨ ਕਰਾ ਕੇ ਦੇਖ ਲੈਣਾ ਬਾਅਦ 'ਚ ਹਾਲ ਕੀ ਹੈ। ਉਹੀ ਤੇ ਮੈਂ ਕਹਿ ਰਿਹਾ, ਵਿਗਿਆਪਨਾਂ ਦੇ ਨਾਲ ਚੱਲਣ ਵਾਲੀ ਸਰਕਾਰ ਹੈ, ਇਸ਼ਤਿਹਾਰਬਾਜ਼ੀ ਨਾਲ ਚੱਲਣ ਵਾਲੀ ਸਰਕਾਰ ਹੈ, ਪ੍ਰਚਾਰ ਦੇ ਮਾਧਿਅਮ ਨਾਲ ਇਹ ਸਮੱਸਿਆਵਾਂ ਦਾ ਸਮਾਪਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਦੀ ਵਿਗਿਆਪਨਾਂ ਨਾਲ ਸਮੱਸਿਆਵਾਂ ਖਤਮ ਹੁੰਦੀਆਂ? ਇਹ ਮੈਂ ਪਹਿਲੇ ਦਿਨ ਇਹਨਾਂ ਨੂੰ ਵਿਧਾਨ ਸਭਾ 'ਚ ਵੀ ਇਹ ਗੱਲ ਕਹੀ ਸੀ ਕਿ ਨਸ਼ਾ ਇੱਕ ਐਸਾ ਮੁੱਦਾ ਹੈ ਜਿਹਦੇ ਤੇ ਕੋਈ Rajniti ਨਹੀਂ। ਅਗਰ ਮੇਰਾ ਉਹ ਤੁਸੀਂ ਭਾਸ਼ਣ ਸੁਣਿਆ ਹੋਏ ਕਿਸੇ ਨੇ, ਇਹਦੇ ਅੰਦਰ ਜਦ ਤੱਕ ਸਮਾਜਿਕ ਲੋਕ, ਜਦ ਤੱਕ ਪਿੰਡਾਂ ਦੇ ਲੋਕ, ਜਦ ਤੱਕ ਅਲੱਗ-ਅਲੱਗ ਐਨਜੀਓਜ਼ ਔਰ ਸਰਕਾਰ ਦੀ ਨੀਅਤ ਸਾਫ਼ ਹੋਣੀ ਚਾਹੀਦੀ ਹੈ, ਪੂਰੇ ਸਮਾਜ ਨੂੰ ਸਰਕਾਰੀ ਪੱਧਰ ਤੇ, ਸਮਾਜਿਕ ਪੱਧਰ ਤੇ, ਜਦ ਤੱਕ ਇਸ ਲੜਾਈ ਨੂੰ ਪੰਜਾਬੀਆਂ ਦੀ ਲੜਾਈ ਬਣਾ ਕੇ ਨਹੀਂ ਲੜਿਆ ਜਾਂਦਾ, ਪੰਜਾਬ ਤੋਂ ਨਸ਼ਾ ਨਹੀਂ ਸਮਾਪਤ ਹੋ ਸਕਦਾ। ਉਹੀ ਪਰਿਣਾਮ ਨਿਕਲ ਰਹੇ ਨੇ। ਇਹ ਕੇਵਲ ਲੱਗੇ ਨੇ ਕਿ ਇਹ ਖਾਣ ਵਾਲੇ ਫੜ ਰਹੇ ਨੇ, ਖੁਆਣ ਵਾਲੇ ਇਹਨਾਂ ਦੇ ਤੋਂ ਦੂਰ ਨੇ।
7-8 ਮਹੀਨੇ ਪਹਿਲਾਂ ਜੀ ਅਮਿਤ ਸ਼ਾਹ ਦਾ ਵੀ ਬਿਆਨ ਆਇਆ ਸੀ ਕਿ 6 ਮਹੀਨੇ ਦੇ ਵਿੱਚ ਡਰੱਗ ਖਤਮ ਕਰ ਦਾਂਗੇ ਪੰਜਾਬ।
ਅਰੇ ਲਾਸਟ ਡੇ, ਮੈਂ ਅੱਜ ਪ੍ਰੈਸ ਕਾਨਫਰੰਸ ਕਰਕੇ ਕਰ ਰਿਹਾ ਕਿ ਲਾਸਟ ਡੇਟ ਇਹਨਾਂ ਦੀ 31 ਮਈ ਦਿੱਤੀ ਸੀ ਇਹਨਾਂ ਨੇ। ਅਮਿਤ ਸ਼ਾਹ ਜੀ ਦਾ ਜਿਹੜਾ ਰੋਲ ਹੈ, ਉਸ ਰੋਲ ਨੂੰ ਤੇ ਨਿਭਾਇਆ ਜਾ ਰਿਹਾ ਨਾ। ਜਿਹੜੀ ਉਹ ਵੱਡੀ ਚੇਨ ਹੈ, ਗੁਜਰਾਤ ਚੋਂ ਕਿੰਨਾ ਸਮਾਨ ਫੜਿਆ ਗਿਆ, ਰੋਜ਼ ਸੁਣਿਆ ਜਾਂਦਾ ਟਨਾਂ ਦੇ ਟਨ। ਲੇਕਿਨ ਇਹ ਸਾਰਾ ਮਾਮਲਾ ਸਟੇਟ ਗਵਰਨਮੈਂਟ ਦੇ ਅੰਡਰ ਆਉਂਦਾ ਹੈ। ਲਾਅ ਐਂਡ ਆਰਡਰ ਇਹ ਸਟੇਟ ਦਾ ਵਿਸ਼ੇ ਹੈ। ਇਹਦੇ ਅੰਦਰ ਸਟੇਟ ਦੀ ਸਰਕਾਰ ਦੇ ਡੀਜੀਪੀ ਨੇ ਸਾਹਮਣੇ ਆ ਕੇ ਕਿਹਾ ਸੀ 31 ਮਈ ਤੱਕ ਨਸ਼ਾ ਸਮਾਪਤ ਕਰ ਦਾਂਗੇ, ਔਰ ਇਹ ਉਹਨਾਂ ਦਾ, ਇਸ ਸਰਕਾਰ ਦਾ ਪੰਜਵਾਂ ਵਾਅਦਾ ਸੀ 3.5 ਸਾਲ ਚ। ਜਿਹੜਾ ਇੱਕ ਆਂਦਾ ਉਹ ਸੰਨੀ ਦਿਓਲ ਦੀ ਫਿਲਮ ਸੀ ਨਾ, ਤਰੀਕ ਪੇ ਤਰੀਕ, ਨਸ਼ਾ ਮੁਕਤੀ ਦੇ ਮਾਮਲੇ 'ਚ ਇਹਨਾਂ ਨੇ ਵੀ ਤਰੀਕ ਪੇ ਤਰੀਕ ਦਿੱਤੀ ਹੈ, ਲੇਕਿਨ ਰਿਜ਼ਲਟ ਅਜੇ ਤੱਕ ਜ਼ੀਰੋ ਹੈ। ਧੰਨਵਾਦ।